ਆਪੂ ਪਰਦਾ ਦੇ ਲਈ ਕਿ ਕੰਤਾ ਨਮੀ ਸਿੱਖ ਨੀਤੀ ਜੇ ਉਸ ਦੇ ਖਿਲਾਫ ਪੰਜਾਬ ਦੀ ਸਰਕਾਰ ਵਿਧਾਨ ਸਭਾ ਜਵਾਲੀ ਥਾਊ ਤਾਂ ਅਸੀਂ ਸਾਰੇ ਕਾਲਜਾਂ ਦੇ ਵਿਦਿਆਰਥੀ ਇਕੱਠੇ ਕਰਕੇ ਉਹ ਤੁਹਾਡੇ ਮੁੱਖ ਮੰਤਰੀ ਦੇ ਖਿਲਾਫ ਵੀ ਸਾਡੇ ਐਮ ਐਲ ਏ ਦੇ ਖਿਲਾਫ ਵੀ ਅਸੀਂ ਪ੍ਰੋਟੈਸਟ ਕਰਾਂਗੇ ਇਸੇ ਦਫ਼ਤਰ ਦੇ ਅੱਗੇ ਦੁਆਰੇ ਤੱਕੀਆਂ ਬਿਸਣ ਗਿਆ ਇਸ ਕਰਕੇ 34 ਸੈਕਟਰ 'ਚ ਪਹੁੰਚ ਗਏ ਜਿਹੜੇ ਆਪਾਂ ਨੂੰ ਦਬਕੇ ਬਾਬਾ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾ ਮੁਰਦਾਬਾ ਕਿਸਾਨ ਸਾਡੇ ਨਾਲ ਕਿਤੇ ਮਾਰੇ ਸਾਡੇ ਅੱਖੇ ਚ ਆਵਾਜ਼ ਉਠਾਓ ਆ ਕੇ ਬੋਲੋ ਫੋਟੀ ਸਰਕਾਰ ਗੱਲ ਕਰ ਰਹੀ ਹੈ ਧੱਕਾ ਕਰ ਰਹੀ ਹੈ ਜਿਹੜੇ ਸਾਡੇ ਪੰਜਾਬ ਦੇ ਕਿਉਂ ਕਰ ਦਿੱਤੇ ਹੋਏ ਗੱਲਾਂ ਨੇ ਉਹਨਾਂ ਨੂੰ ਸੈਂਟਰ ਦੀਆਂ ਦੱਸ ਕੇ ਉਹਦੇ ਖਿਲਾਫ ਇੱਕ ਸਾਜ਼ਿਸ਼ ਕਰ ਰਹੀ ਹੈ ਜਿੰਮੇਦਾਰਾਂ ਨੂੰ ਗੁਦਰਾਮ ਕਰਨ ਦੀ ਹੈ ਜਿਹੜੀਆਂ ਪੰਜਾਬ ਨਾਲ ਰਿਗਾਰਡਡ ਮੰਗਾ ਨੇ ਉਹਨਾਂ ਨੂੰ ਸੈਂਟਰ ਦੀਆਂ ਦੱਸ ਕੇ ਟੈਨ ਦੀ ਬੇਨਤੀ ਕਰਦੇ ਆ ਮੈਨੂੰ ਪਲੀਜ਼ ਪਰਾਂ ਹੋ ਜੇ ਉਹ ਧਰ ਦੇ ਦੋ ਕੋਈ ਐਸੀ ਗੱਲ ਨਹੀਂ ਉਹ ਆਏ ਸੀ ਸਰਪ੍ਰਾਈਜ਼ ਤੇ ਇਹਨਾਂ ਨੂੰ ਚਲੋ ਆਪਣੀ ਗੱਲ ਕਰੀਏ ਪਿੱਛੇ ਲੱਤ ਦੋ ਚਾਪੀ ਦੋ ਸਾਲ ਭਰਾਓ ਆਪਾਂ ਜਨਨੀਗੜ੍ਹ ਵੀ ਗਿਆ ਕੋਈ ਸਰਕਾਰਾਂ ਦਬਕੇ ਮਾਰਦੀਆਂ ਹੁੰਦੀਆਂ ਨੇ ਇਹ ਨਵੀਂ ਸਰਕਾਰ ਆਈਆ ਇਹਨਾਂ ਨੂੰ ਹਜੇ ਪਤਾ ਨਹੀਂ ਇਹਨਾਂ ਨੇ ਆਪਾਂ ਨੂੰ ਜੇ ਭਗਵਾਨ ਤੁਮਾਰ ਨੂੰ ਤਲਕੀ ਨਹੀਂ ਆਉਣੀ ਦਿਓ ਤਾਂ ਸਾਡੇ ਆਖਵਾ ਨੂੰ ਭਾਇੰਗ ਕੰਡਾ ਉਦਾਹਰਣ ਨੂੰ ਫੀਡ ਮਿਲ ਰਹਾ ਤੁਸੀਂ ਇਹਦਾ ਕੋਈ ਐਸਟੀਮੈਂਟ ਤਾਂ ਬਣਾਓ ਮਗਰ ਮੈਂ ਸਾਨੂੰ ਫੜੋ ਜਿਹੜਾ ਕਿ ਅੱਜ ਪੰਜਾਬ ਦਾ ਮਾਹੌਲ ਬਹੁਤ ਮਾੜਾ ਹੋ ਰਿਹਾ ਕੋਦ ਨੂੰ ਕਿਸੇ ਨੂੰ ਰੋਕਿਆ ਨਹੀਂ ਸੜਕ ਦੇਖੋ ਅੱਜ ਵੀ ਖੁੱਲੀ ਆ ਪੰਜ ਤਰੀਕ ਨੂੰ ਇੱਕ ਵੀ ਕਿਸਾਨ ਸਾਡਾ ਸੜਕ ਤੇ ਨਹੀਂ ਬੈਠਾ ਆਏਗਾ ਅਸੀਂ ਸਾਰੀਆਂ ਸੜਕਾਂ ਖਾਲੀ ਅੱਖੀਆਂ ਨੇ ਸਾਰੇ ਸਾਡੇ ਕਿਸਾਨਾਂ ਦਾ ਸਾਡੇ ਬਾਪੂਆਂ ਦਾ ਬਟਿਆਂ ਦਾ ਸਾਨੂੰ ਉਹ ਅਕੱਲੀ ਗੱਲ ਕਹੀ ਸੀ ਕਿ ਕਿਸਾਨਾਂ ਦੀ ਜਿਹੜੀ ਗੱਲ ਹੈ ਨਾ ਬਿਲਕੁਲ ਜਾਇਜ਼ ਹੈ ਔਰ ਕੇਂਦਰ ਸਰਕਾਰ ਨੂੰ ਗੱਲ ਮੰਨਣੀ ਚਾਹੀਦੀ ਹੈ ਮੈਂ ਤਾਂ ਹੁਣ ਵਕਸਫਰ ਨਾਲ ਆ ਜੀ ਔਰ ਅੱਜ ਮੇਰੇ ਦਫ਼ਤਰ ਤੇ ਬੈਠਣ ਲੱਗ ਬੈਠੀ ਨੇ ਮੈਂ ਹੁਣ ਇੱਕ ਇੱਕ ਪ੍ਰੋਗਰਾਮ ਸੇ ਕਰਨ ਤੋਂ ਬਾਅਦ ਇੱਥੇ ਆਇਆ ਤੇ ਮੈਂ ਆਪ ਨਾਲ ਬੈਠਣਾ ਸੀ ਸੇ ਬਹੁਤ ਜਾਇਜ਼ ਗੱਲ ਹੈ ਜੀ ਕਿਉਂਕਿ ਮੈਂ ਤਾਂ ਸ਼ੁਰੂ ਤੇ ਗੱਲ ਕਰਨਾ ਕਿ ਕਿਸਾਨ ਜਿਹੜਾ ਹੈ ਜੀ ਉਹ ਬੈਕਬੋਨ ਹੈ ਪੂਰੀ ਦੇਸ਼ ਦੀ ਹੈ ਇਕਨੋਮੀ ਦੀ ਬੈਕਬੋਨ ਹੈ ਜਦੋਂ ਕਿਸਾਨ ਅਨਾਜ ਪੈਦਾ ਕਰਦਾ ਜਦੋਂ ਚਿਹਰੇ ਤਰੌਣਕ ਹੋਏਗੀ ਉਹ ਅੱਛੀ ਫਸਲ ਬੀਜੇਗਾ ਦਾ ਫਸਲ ਦਾ ਭਾਅ ਠੀਕ ਮਿਲੇਗਾ ਪੂਰਾ ਦੇਸ਼ ਨਹੀਂ ਫਾਇਦਾ ਤਾਂ ਤੰਦਰੁਸਤ ਰਹੇਗਾ ਜਦੋਂ ਕਿਸਾਨ ਦੁਖੀ ਹੈ ਜੀ ਦੁਖੀ ਬੰਦਾ ਜਦੋਂ ਫਸਲ ਪੈਦਾ ਕਰਦਾ ਉਹਦੀ ਫਸਲ ਨਹੀਂ ਵਿਕਦੀ ਤਾਂ ਦਾ ਨੁਕਸਾਨ ਤਾਂ ਜਿਹੜਾ ਹੁੰਦਾ ਹੀ ਆ ਤੇ ਕੇਂਦਰ ਸਰਕਾਰ ਨੂੰ ਵੀ ਗੱਲ ਮੰਨਣੀ ਚਾਹੀਦੀ ਹੈ ਔਰ ਬਤੌਰੇ ਐਮਐਲਏ ਮੈਂ ਗੱਲ ਕਹਿਣਾ ਕਿ ਮੈਂ ਕਿਸਾਨਾਂ ਦੇ ਨਾਲ ਸ਼ੁਰੂ ਤੋਂ ਜਦੋਂ ਐਮਐਲਏ ਨਹੀਂ ਸੀ ਉਹਦੇ ਵੀ ਨਾਲ ਸ਼ੁਰੂ ਤੋਂ ਨਾਲ ਨੂੰ ਲੱਗਦਾ ਵੀ ਤੁਹਾਡੀ ਸਰਕਾਰ ਦੇ ਖਿਲਾਫ ਧਰਨਾ ਹੋਵੇ ਤੁਸੀਂ ਵੀ ਧਰਨਾ ਤੁਸੀ ਨਹੀਂ ਸਰਕਾਰ ਨਹੀਂ ਜਦੋਂ ਮੇਰੀ ਗੱਲ ਸੁਣੇ ਇਹੀ ਲੋਕ ਤਾਂ ਹੈਗਾ ਜਿਨ੍ਹਾਂ ਨੇ ਸਰਕਾਰ ਬਣਾਈ ਹੈ ਇਹੀ ਕਿਸਾਨ ਨੇ ਜਿਹਨਾਂ ਨੇ ਮਰੇ ਹੋਗੇ ਵੋਟਾਂ ਪਾਈਆਂ ਨੇ ਜੀ ਇਹੀ ਮਜ਼ਦੂਰ ਨੇ ਜੀ ਜਿਹਨਾਂ ਨੇ ਵੋਟਾਂ ਪਾਈਆਂ ਨੇ ਤੇ ਜੇ ਇਹਨਾਂ ਦਾ ਦਰਦ ਆ ਤਾਂ ਉਹ ਦਰਦ ਜਿਹੜਾ ਸੁਣ ਕੇ ਉੱਪਰ ਉੱਪਰ ਤੱਕ ਗੱਲ ਜਿਹੜੀ ਹੈ ਉਹ ਸੈਂਟਰ ਨੂੰ ਸੁਣੀ ਚਾਹੀਦੀ ਹੈ ਜੀ ਦੇਖੋ ਚੰਗੀ ਗੱਲ ਹੈ ਧਰਨੇ 'ਚ ਆਇਆ ਹੈ ਦੇਖੋ ਧਰਨੇ 'ਚ ਆਉਣਾ ਵੀ ਚਾਹੀਦਾ ਹੈ ਕਿਉਂ ਪਤਾ ਲੱਗੇ ਵੀ ਲੋਕਾਂ 'ਚ ਕਿੰਨਾ ਗੁੱਸਾ ਹੈ ਇਹਦੇ ਕਰਕੇ ਮੰਗਾਂ ਦੇ ਪਰਦੇ ਵੀ ਉੱਥੇ ਜਾ ਕੇ ਅਸੈਂਬਲੀ ਜਿਠਾਉਣ ਚੰਗੀ ਗੱਲ ਐ ਸੀ ਇਹਦਾ ਵਿਰੋਧੀ ਇਹਦੇ ਹੱਕ ਜਾਂ ਵੀ ਆਉਣਾ ਚਾਹੀਦਾ ਜਿੱਥੇ ਵੀ ਕਿਤੇ ਕੋਈ ਧਰਨਾ ਲੱਗੇ ਕਿਤੇ ਵੀ ਲਾਉਂਦੇ ਜਿੱਥੇ ਇਲਾਕੇ ਉਹਦੇ ਚਾਉਣਾ ਚਾਹੀਦਾ ਇਹ ਜੀ ਸਰਕਾਰ ਦੇ ਖਿਲਾਫ ਧਰਨਾ ਹੋਵੇ ਸਰਕਾਰੇ ਧਰਨੇ 'ਚ ਹੋਵੇ ਸਰਕਾਰ ਧਰਨੇ 'ਚ ਹੋਵੇ ਸਰਕਾਰ ਤਾਂ ਹੀ ਇਹ ਧਰਨੇ 'ਚ ਹੋਣਗੇ ਤਾਂ ਹੀ ਗੱਲ ਉੱਥੇ ਪਹੁੰਚਾਉਣਗੇ ਤਾਂ ਹੀ ਗੱਲ ਪਹੁੰਚਾਉਣਗੇ ਚੰਗੀ ਗੱਲ ਐ